ਲੋਕ ਇਨਸਾਫ ਪਾਰਟੀ ਦੇ ਆਗੂ ਰਿਸ਼ੀ ਕੁਮਾਰ ਨੇ ਪਟਵਾਰੀ ਤੇ ਮਨਮਾਨੀ ਕਰਨ ਦੇ ਦੋਸ਼ ਲਾਉਂਦਿਆਂ ਡਿਪਟੀ ਕਮਿਸ਼ਨਰ ਲੁਧਿਆਣਾ ਨੂੰ ਦਿੱਤਾ ਮੰਗ ਪੱਤਰ। ਪਿੰਡ ਗਿੱਲ ਦੇ ਪਟਵਾਰੀ ਚਮਕੌਰ ਸਿੰਘ ਤੇ ਡਿਊਟੀ ਨਾ ਕਰਨ ਅਤੇ ਪ੍ਰਾਈਵੇਟ ਵਿਅਕਤੀਆਂ ਤੋਂ ਪਟਵਾਰਖਾਨੇ ਵਿੱਚ ਅਣ ਅਧਿਕਾਰੀ ਤੌਰ ਤੇ ਭਰਤੀ ਕਰਕੇ ਸਰਕਾਰੀ ਪਾਰਟੀ ਦੇ ਯੂਥ ਆਗੂਆਂ ਰਿਸ਼ੀ ਕੁਮਾਰ ਅਤੇ ਉਸਦੇ ਸਾਥੀਆਂ ਨੇ ਉਸਦੇ ਡਿਊਟੀ ਵਿੱਚ ਕੁਤਾਹੀ ਵਰਤਣ ਦੇ ਦੋਸ਼ ਲਾਉਂਦਿਆਂ ਆਪਣੇ ਸਾਥੀਆਂ ਸਮੇਤ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦੇ ਕੇ ਉਸ ਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਸਰ, ਕੀ ਕਹਿਣਾ ਚਾਹੁੰਦੇ ਹੋ ਸਰ?
ਸਰ, ਮੈਂ ਕੰਪਲੇਂਟ ਲੈ ਕੇ ਆਇਆ ਸੀ ਇੱਕ ਆਪਣਾ ਪਟਵਾਰੀ ਗਿੱਲ ਦੇ ਖਿਲਾਫ, ਠੀਕ ਹੈ ਜੀ, ਚਮਕੌਰ ਸਿੰਘ ਆ ਨਾਮ ਦਾ।
ਜੀ।
ਮੈਂ ਜੀ ਇੱਕ ਨਾ ਫਰਦ ਕਢਵਾਉਣੀ ਸੀ ਆਪਣੀ।
ਅੱਛਾ ਜੀ।
ਤੇ 15 ਦਿਨ ਪਹਿਲਾਂ ਮੈਂ ਦਿੱਤੀ ਸੀ ਫਰਦ ਵੀ, ਮੈਂ ਜਾ ਕੇ ਵੀ ਫਰਦ ਕਢਾਉਣ ਗਿਆ ਸੀ।
ਹਾਂਜੀ।
ਤੇ ਉੱਥੇ ਪਟਵਾਰੀ ਆਪ ਤਾਂ ਹੀ ਮਿਲਿਆ ਨਹੀਂ, ਠੀਕ ਹੈ ਜੀ। ਜਿੰਨੇ ਉੱਥੇ ਬੰਦੇ ਨੇ, ਚਾਰ ਪੰਜ ਮੁੰਡੇ ਨੇ, ਉਹ ਸਾਰੇ ਪ੍ਰਾਈਵੇਟ ਮੁੰਡੇ ਨੇ ਜੀ।
ਮੈਨੂੰ ਵੀ ਚਾਹੀਦੀ ਹੈ।
ਮੈਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਪਟਵਾਰੀ ਸਾਹਿਬ ਕਿੱਥੇ ਨੇ, ਉਹ ਕਹਿੰਦੇ ਜੀ ਉਹ ਤਾਂ ਮਤਲਬ ਸ਼ਾਦੀ ਤੇ ਗਏ ਨੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਫਰਦ ਦਾ ਆਪਣਾ ਕਿਹਾ, ਉਹ ਕਹਿੰਦੇ ਚਲੋ ਅਗਲੇ ਦਿਨ ਤੁਸੀਂ ਲੈ ਜਾਓ, ਠੀਕ ਹੈ ਜੀ। ਉਸ ਤੋਂ ਬਾਅਦ 10-12 ਚੱਕਰ ਮੈਨੂੰ ਕੱਟਣੇ ਪਏ ਜੀ ਫਰਦ ਲੈਣ ਵਾਸਤੇ, ਠੀਕ ਹੈ। 200 ਰੁਪਇਆ ਫਰਦ ਦਾ ਲੈਂਦੇ ਆ ਜੀ, 1500 ਰੁਪਇਆ ਇੰਤਕਾਲ ਦਾ। ਤੁਸੀਂ ਚਾਹੇ ਫੋਨ ਕਰਕੇ ਪੁੱਛ ਲਓ, ਚਾਹੇ ਜਾ ਕੇ ਕਿਸੇ ਬੰਦੇ ਨੂੰ ਭੇਜ ਦਿਓ।
ਹਾਂਜੀ।
ਇਹ ਮਤਲਬ ਫਿਕਸ ਫੀਸ ਰੱਖੀ ਆ ਜੀ।
ਠੀਕ ਹੈ ਜੀ।
ਜੇ ਕਿਸੇ ਦਾ ਕੋਈ ਰਿਕਾਰਡ ਲੇਟ ਆ ਜਾਂ ਕੁਛ ਆ, ਉਹ 15,000, 20,000, 25,000 ਇਸ ਹਿਸਾਬ ਨਾਲ ਵੀ ਪੈਸੇ ਲੈ ਰਹੇ ਨੇ।
ਹਾਂਜੀ, ਹਾਂਜੀ।
ਠੀਕ ਹੈ ਜੀ। ਦੂਸਰਾ, ਸਰਕਾਰੀ ਰਿਕਾਰਡ ਜਿਹੜਾ ਪ੍ਰਾਈਵੇਟ ਬੰਦਿਆਂ ਕੋਲ ਆ ਜੀ। ਸਰਕਾਰੀ ਪਟਵਾਰੀ ਹੈ ਜੀ, ਉਹ ਆਪ ਤਾਂ ਹੁੰਦਾ ਨਹੀਂ, ਸਰਕਾਰੀ ਤਨਖਾਹ ਫ੍ਰੀ ਦੀ ਲੈ ਰਿਹਾ ਜੀ ਉਹ।
ਅੱਛਾ ਜੀ।
ਠੀਕ ਹੈ ਜੀ। ਜਿਹੜੇ ਪ੍ਰਾਈਵੇਟ ਬੰਦੇ ਨੇ, ਜਦੋਂ ਉਹਨਾਂ ਨੂੰ ਮੈਂ ਕੁਐਸਚਨ ਕੀਤਾ ਵੀ ਬ੍ਰਦਰ ਤੁਹਾਡੇ ਕੋਲ ਕੀ ਇਹ ਆ ਵੀ ਅਥਾਰਟੀ ਵੀ ਤੁਸੀਂ ਇਹ ਸਰਕਾਰੀ ਰਿਕਾਰਡ ਆਪਣੇ ਕੋਲ ਕਰ ਰਹੇ ਹੋ, ਕੰਮ ਕਰਾ ਰਹੇ ਹੋ।
ਹਾਂਜੀ, ਹਾਂਜੀ।
ਉਹਨਾਂ ਦਾ ਇਹ ਜਵਾਬ ਸੀ ਵੀ ਪਟਵਾਰੀ ਜਿਹੜਾ ਆ ਉਹਨੇ ਸਾਨੂੰ ਰੱਖਿਆ ਹੋਇਆ।
ਅੱਛਾ
ਠੀਕ ਹੈ ਜੀ, ਵੀ ਪਟਵਾਰੀ ਨੂੰ ਅਸੀਂ ਸਾਈਨ ਤੱਕ ਰੱਖਿਆ ਹੋਇਆ। ਫਿਰ ਜਦੋਂ ਮੈਂ ਆਪਣੇ ਤੌਰ ਤੇ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਸਾਰੇ ਤਾਲਾ ਲਾ ਕੇ ਭੱਜਣ ਦੀ ਤਿਆਰੀ ਦੇ ਵਿੱਚ ਸੀ, ਮਤਲਬ ਤਾਲਾ ਲਾ ਕੇ ਭੱਜਣ ਲੱਗ ਗਏ।
ਅੱਛਾ, ਆਹ ਗਿੱਲ ਪਿੰਡ ਦਫ਼ਤਰ ਹੈ ਜੀ ਇਹਨਾਂ ਦਾ?
ਹਾਂਜੀ, ਗਿੱਲ ਪਟਵਾਰਖਾਨਾ ਜੀ।
ਗਿੱਲ ਪਟਵਾਰਖਾਨਾ।
ਹਾਂਜੀ, ਅੱਜ ਸਵੇਰੇ ਮੇਰੀ ਨਾ ਆਪਣੇ ਗਿੱਲ ਸਾਹਿਬ, ਆਪਣੇ ਸਰਪੰਚ ਸਾਹਿਬ ਨਾਲ ਗੱਲ ਹੋਈ ਆ, ਹਰਪ੍ਰੀਤ ਸਿੰਘ ਮਿੱਕਾ ਨੇ, ਪਿੰਡ ਗਿੱਲ ਦੇ ਸਰਪੰਚ ਨੇ।
ਹਾਂਜੀ।
ਮੌਕੇ ਦੇ ਮੌਜੂਦਾ। ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਸਰਪੰਚ ਸਾਹਿਬ ਵੀ ਤੁਹਾਡੇ ਪਿੰਡ ਦੇ ਵਿੱਚ ਇਹ ਕੰਮ ਹੋ ਰਿਹਾ। ਉਹ ਕਹਿੰਦੇ ਜੀ ਰਿਸ਼ੀ ਵੀ ਮੈਂ ਦੋ ਵਾਰ ਖੁਦ ਡੀਸੀ ਨੂੰ ਕੰਪਲੇਂਟ ਦਿੱਤੀ ਆ।
ਹਾਂਜੀ।
ਠੀਕ ਹੈ, ਡੀਸੀ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਠੀਕ ਹੈ, ਲੈ ਦੇ ਕੇ ਕਹਿੰਦਾ ਪਟਵਾਰਖਾਨਾ ਸਾਡਾ ਪੂਰਾ ਕਰਪਟ ਆ। ਠੀਕ ਹੈ, ਇਹ ਥੱਲੋਂ ਤੋਂ ਲੈ ਕੇ ਉੱਪਰ ਤੱਕ ਸਾਰੀ ਟੀਮ ਰਲੀ ਹੋਈ ਹੈ।
ਅੱਛਾ ਜੀ।
ਠੀਕ ਹੈ, ਇਹ ਸਰਪੰਚ ਸਾਹਿਬ ਦੇ ਬਿਆਨ ਸੀਗੇ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਜੀ, ਜੇ ਪਹਿਲੀ ਗੱਲ ਤਾਂ ਜਿਹੜਾ ਪਟਵਾਰੀ ਹੈ ਜੀ, ਜਿਹੜਾ ਫ੍ਰੀ ਦੀ ਤਨਖਾਹ ਲੈ ਰਿਹਾ, ਉਹਨੂੰ ਡਿਸਮਿਸ ਕੀਤਾ ਜਾਵੇ।
ਹਾਂਜੀ। ਅੱਛਾ ਜੀ।
ਠੀਕ ਹੈ, ਪਲੱਸ ਜਿਹੜੇ ਪ੍ਰਾਈਵੇਟ ਬੰਦੇ ਉੱਥੇ ਕੰਮ ਕਰ ਰਹੇ ਨੇ ਕਰਿੰਦੇ, ਸਰਕਾਰੀ ਮਾਲ ਰਿਕਾਰਡ ਆ ਜੀ, ਕੱਲ੍ਹ ਨੂੰ ਉਨੀ ਇੱਕੀ ਗੱਲਬਾਤ ਹੁੰਦੀ ਹੈ, ਉਹਦਾ ਜਵਾਬਦੇਹ ਕੌਣ ਆ?
ਹਾਂਜੀ। ਤੁਸੀਂ ਅੱਜ ਮੰਗ ਪੱਤਰ ਦੇ ਰਹੇ ਹੋ ਡੀਸੀ ਸਾਹਿਬ ਨੂੰ?
ਹਾਂਜੀ।
ਠੀਕ ਹੈ ਜੀ।
ਮੈਂ ਐਡਵੋਕੇਟ ਅਬਦੁਲ,
ਪੰਜਾਬ ਪ੍ਰਧਾਨ ਮਾਈਨੋਰਿਟੀ ਵਿੰਗ। ਮੇਰੇ ਦੋਸਤ ਮੇਰੇ ਕੋਲੇ ਆਏ ਕੰਪਲੇਂਟ ਲੈ ਕੇ ਕਿ ਭਾਜੀ, ਇਹ ਗਿੱਲ ਹਲਕੇ ਦੇ ਪਟਵਾਰੀ ਨਾ, ਇਹਨਾਂ ਨੇ ਬਹੁਤ ਗੰਦ ਪਾਇਆ ਹੋਇਆ ਹੈ। ਅੱਜ ਅਸੀਂ ਕੰਪਲੇਂਟ ਦਿੱਤੀ ਹੈ ਗ੍ਰੀਵੈਂਸ ਅਫਸਰ ਨੂੰ, ਜਿਨ੍ਹਾਂ ਨੇ ਮਾਰਕ ਕੀਤੀ ਡੀਆਰਓ ਨੂੰ। ਇਹ ਪਟਵਾਰੀ ਗਿੱਲ ਹਲਕੇ ਦਾ ਕਰਦਾ ਕੀ ਹੈ? ਇਹਨੇ 200 ਰੁਪਏ ਪਰ ਫਰਦ ਰੱਖੀ ਹੋਈ ਹੈ ਤੇ ਇੰਤਕਾਲ ਦਾ 1500 ਤੋਂ ਲੈ ਕੇ 15,000, 25,000, 1.5 ਲੱਖ ਤੱਕ ਇਹ ਫਰਦ ਦੇ ਇੰਤਕਾਲ ਦੇ ਮੰਗਦਾ ਹੈ। ਅਸੀਂ ਡੀਆਰਓ ਸਾਹਿਬ ਨੂੰ ਇਹ ਗੱਲ ਕਹੀ ਹੈ ਵੀ ਡੀਆਰਓ ਸਾਹਿਬ, ਵੀ ਜੇ ਲੋਕਾਂ ਕੋਲੇ ਕਰਨ ਨੂੰ ਕੰਮ ਹੈ ਨਹੀਂ, ਇਹ ਲੋਕ ਸ਼ਾਮ ਨੂੰ ਰੁਪਈਆ ਲੱਖ, 1.25 ਲੱਖ ਰੁਪਏ ਲੈ ਕੇ ਜਾਂਦੇ ਆ। ਸੋ ਮੈਂ ਆਪਣੀ ਸਮੁੱਚੀ ਟੀਮ ਦੇ ਨਾਲ ਨਾ ਡੀਸੀ ਸਾਹਿਬ ਨੂੰ ਵੀ ਮਾਰਕ ਕਰਕੇ, ਏਡੀ ਸਾਹਿਬ ਨੂੰ ਤੇ ਡੀਆਰਓ ਸਾਹਿਬ ਨੂੰ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦਾ ਵੀ ਇਹਨਾਂ ਨਕਸਲੀਆਂ, ਇਹ ਅਸਲ 'ਚ ਇਹ ਨਕਸਲੀ ਲੋਕ ਨੇ, ਇਹ ਲੁੱਟ ਖੋਹ ਇੱਕ ਟੋਲਾ ਹੈ, ਜਿਹੜਾ ਨੇ ਪਟਵਾਰਖਾਨੇ ਦੇ ਵਿੱਚ ਡੇਰਾ ਜਮਾਇਆ ਹੋਇਆ ਹੈ। ਠੀਕ ਹੈ ਜੀ, ਇਹ ਹਰੇਕ ਕਾਗਜ਼ ਦੇ ਪੈਸੇ ਲੈਂਦੇ ਆ, ਬਿਨਾਂ ਪੈਸੇ ਤੋਂ ਇਹ ਕਾਗਜ਼ ਨਹੀਂ ਕੱਢਦੇ। ਸੋ ਮੇਰੀ ਡੀਸੀ ਸਾਹਿਬ ਨੂੰ ਬੇਨਤੀ ਹੈ ਵੀ ਇਹੋ ਜਿਹੇ ਬੰਦੇ ਨੂੰ ਘੱਟੋ ਘੱਟ ਡਿਸਮਿਸ ਕਰਨ, ਡਿਸਮਿਸ ਕਰਨ ਤੋਂ ਬਾਅਦ ਉਹਦੇ ਅਗੇਂਸਟ ਬਣਦੀ ਕਾਰਵਾਈ ਕਰਨ। ਇਹ ਬੰਦਾ ਸਾਨੂੰ ਜੇਲ੍ਹ 'ਚ ਨਜ਼ਰ ਆਉਣਾ ਚਾਹੀਦਾ ਹੈ। ਤੇ ਸਰਕਾਰੀ ਰਿਕਾਰਡ ਜਿਹੜਾ ਪ੍ਰਾਈਵੇਟ ਹੱਥੀਂ ਹੈ ਨਾ, ਪਲੀਜ਼ ਉਹਨੂੰ ਬਚਾ ਲਓ। ਇਹਨਾਂ ਨੇ ਕੱਲ੍ਹ ਨੂੰ ਧਾਂਦਲੀ ਕਰ ਜਾਣੀ ਹੈ ਸਰਕਾਰੋ, ਤੁਹਾਡੇ ਪੱਲੇ ਕੱਖ ਨਹੀਂ ਰਹਿਣਾ। ਸੋ ਇਹਨਾਂ ਬੇਨਤੀ ਦੇ ਨਾਲ ਮੈਂ ਕਹਿਣਾ ਚਾਹੁੰਦਾ ਭਰਾ ਨੂੰ ਤੇ ਸਾਰੀ ਸਮੁੱਚੀ ਸਰਕਾਰ ਨੂੰ ਵੀ ਪਲੀਜ਼ ਇਹਨਾਂ ਤੇ ਨਕੇਲ ਪਾਓ, ਅਦਰਵਾਈਜ਼ ਇਹਨਾਂ ਨੇ ਸਾਰਾ ਸਾਰਾ ਰਿਕਾਰਡ ਖਾ ਜਾਣਾ। Thank you so much.